ਜਿਹੜਾ ਤੁਹਾਡੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਨਾਲੇ ਤੁਹਾਡੇ ਵੱਲੋਂ ਹੀ ਬਾਤ ਚੁੱਕੀ ਗਈ ਸੀ ਕਿ ਬੋਡਾ ਵੀ ਕੀ ਕਹਣਾ ਕਰਦਾ ਪਹਿਲਾਂ ਦਾ ਸਾਰੇ ਵੀਰਾਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਜੈ ਸੰਵਿਧਾਨ ਮੈਂ ਆਲ ਇੰਡੀਆ ਸ਼ਡਿਊਲ ਕਾ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਸਾਡੀ ਜਿਹੜੀ ਆਲ ਇੰਡੀਆ ਸ਼ਡਿਊਲ ਕਾ ਫੈਡਰੇਸ਼ਨ ਹਮੇਸ਼ਾ ਹੀ ਉਹਨੇ ਸਮਾਜ ਦੀ ਆਵਾਜ਼ ਨੂੰ ਬਲੰਡ ਕੀਤਾ ਵਾ ਤੇ ਸਮਾਜ ਦੀ ਜਿਹੜੀ ਵਾਜਾ ਬਰੰਦ ਕਰਦੀ ਰਹੇਗੀ ਉਹਨੇ ਮੇਰੇ ਨਾਲ ਤੁਹਾਡੇ ਸੁਮਿਤ ਕਾਲੀ ਜੀ ਏ ਡਾਕਟਰ ਬੀ ਆਰ ਅੰbedkar ਮਹਾਪੰਚਾਇਤ ਦੇ ਪ੍ਰਧਾਨ ਨੇ ਉਹਨਾਂ ਨੇ ਵੀ ਉਹ ਵੀ ਬੜੇ ਬਖੂਬੀ ਦੇ ਨਾਲ ਵਾਲਮੀਕ ਮਹਾਰਾਜ ਦੇ ਸਮਾਜ ਦੀ ਆਵਾਜ਼ ਠਾਉਂਦੇ ਨੇ ਤੇ ਇਹ ਇਹ ਜਿਹੜਾ ਅੱਜ ਅਸੀਂ ਧਰਨਾ ਲਿਖਿਆ ਸੀ ਉਹ ਧਰਨਾ ਇਸ ਕਰਕੇ ਲਿਖਿਆ ਸੀ ਸਿਰਫ ਇਹ ਸਾਡੇ ਜਿਹੜੀਆਂ ਸੰਸਥਾਵਾਂ ਦੇ ਮੈਂਬਰ ਹੀ ਮੈਂਬਰ ਆਏ ਨੇ ਇਹਦੇ ਸਿਰਫ ਆਈ ਥੋੜਾ ਜਿਹਾ ਇੱਕ ਟੇਲਰ ਦਿਖਾਇਆ ਵਾ ਵੀ ਇੱਕ ਚੰਦਨਾ ਪ੍ਰਸ਼ਾਸਨ ਨੂੰ ਕਿਹਾ ਵਾ ਵੀ ਪ੍ਰਸ਼ਾਸਨ ਨੇ ਜੇ ਸਾਡਾ ਤੁਸੀਂ ਪਰਚਾ ਦਰਜ ਕਰਦੇ ਜੇ ਔਰ ਤੇ ਜਸਬੀਰ ਸਿੰਘ ਦੇ ਬੇਦਰ ਵੀਰਾਂ ਤੇ ਨਹੀਂ ਪੈਂਦੇ ਉਹਨਾਂ ਨੇ ਹਰੇਕ ਤੱਕ ਪਰਚਾ ਨਹੀਂ ਦਰਜ ਕੀਤਾ ਨਾ ਦੇਰ ਰਾਤ ਤੱਕ ਬੋਰਡ ਲੱਗੇ ਪਰ ਬੋਰਡ ਵੀ ਨਹੀਂ ਲਵਾਏ ਸਾਡਾ ਪਤਾ ਲੱਗਾ ਵੀ ਹਾਂਜੀ ਬੋਰਡ ਵੀ ਨਹੀਂ ਲਵਾਏ ਉਹਨਾਂ ਬਾਰੇ ਬੋਰਡ ਜਦੋਂ ਅਸੀਂ ਜਦੋਂ ਅਸੀਂ ਸਾਡੀ ਵੀਡੀਓ ਵਾਇਰਲ ਹੋੜੀ ਪ੍ਰਸ਼ਾਸਨ ਐਦਾ ਕਿ ਨਕਮਾ ਵਾ ਵੀਡੀਓ ਵਾਇਰਲ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਬੋਰਡ ਨਹੀਂ ਲਵਾਏ ਰਾਤੀ 12 ਵਜੇ ਤੋਂ 1 ਵਜੇ ਤੱਕ ਬੋਰਡ ਲੱਗੇ 1 ਵਜੇ ਤੋਂ ਬਾਅਦ ਉਹਨਾਂ ਨੇ ਬੋਰਡ ਲਾਏ ਨੇ ਉਹ ਵੀ ਕੁਝ ਕੁਝ ਲੱਗੇ ਸਵੇਰੇ ਲਾਏ ਨੇ ਪਰ ਲੇਕਿਨ ਅਸੀਂ ਪ੍ਰਸ਼ਾਸਨ ਨੂੰ ਇਤਤਾਮ ਨਹੀਂ ਦਿੰਨੇ ਆ ਵੀ ਜਿਹੜਾ ਅਸੀਂ ਮੰਗਲਵਾਰ ਵਾਲੇ ਦਿਨ ਜਿਹੜਾ ਜੋ ਸਾਰੇ ਸੰਤ ਸਮਾਜ ਔਰ ਸਾਰੀਆਂ ਸੰਸਥਾਵਾਂ ਨੇ ਸਾਡੇ ਓਮ ਪ੍ਰਕਾਸ਼ ਗੱਬਰ ਜੀ ਜਿਹਨੇ ਹੋਰ ਸੰਸਥਾਵਾਂ ਨੇ ਜਿਹੜਾ ਨਿਰਣੇ ਲਿਆਵਾ ਉਹ ਸਾਡਾ ਜਿਹੜਾ ਨਿਰਣੇ ਆ ਉਹ ਹੋਏਗਾ ਸਾਡੀ 20 ਤਰੀਕ ਨੂੰ ਸਾਡੀ ਕੌਮ ਦੀ ਇੱਕ ਡੈੱਡਪ ਹੋਰੀ ਆ ਉਸ ਦੇ ਵਿੱਚ ਫੈਸਲਾ ਲਿਆ ਜਾਏਗਾ ਨਿਰਣੇ ਲਿਆ ਜਾਏਗਾ ਕੀ ਮੰਗਲਵਾਰ ਵਾਲੇ ਦਿਨ ਅਸੀਂ ਚੱਕਾ ਜਾਮ ਕਰਾਂਗੇ ਔਰ ਮੰਗ ਸਾਡੀ ਇਹੋ ਹੀ ਹੈ ਜੀ ਉੱਤੇ ਜਿਹੜਾ ਮਾਨ ਸਰਕਾਰ ਨੇ ਕੁਝ ਦਿਨਾਂ ਪਹਿਲਾਂ ਇੱਕ ਕਾਨੂੰਨ ਪਾਸ ਕੀਤਾ ਸੀ ਬੇਅਦਬੀ ਬਾਰੇ ਤੇ ਉਹਦੇ ਹੀ ਕਹਿੰਦੇ ਆ ਵੀ ਇਹਦੇ ਜਸਬੀਰ ਸਿੰਘ ਦੇ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ ਜਿਹੜੀ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਕਿ ਮੰਦਰ ਦੇ ਬਾਹਰ ਝਾੜੂ ਲਾਇਆ ਵਾ ਉਹ ਬੜੀ ਵੱਡੀ ਬੇਅਦਬੀ ਆ ਇਹ ਸਮੇਂ ਤੇ ਨਾ ਸੀਐਨ ਸਾਹਿਬ ਨੇ ਇਸ ਨੇਤral ਲਿਤਾ ਤੇ ਇਹਨਾਂ ਦੇ ਬੰਦੇ ਇਸ ਤਰ੍ਹਾਂ ਦੇ ਮਾਤ ਪੱਤੋ ਇਹ ਜੀ ਇਹਨਾਂ ਨੇ ਆਪੇ ਹੀ ਫੈਸਲਾ ਕਰ ਗਏ ਇਹਨਾਂ ਨੇ ਆਪ ਵੀ ਦੇਖੋ ਗਲਤੀਆਂ ਕਰ ਲਈਏ ਇਹਦਾ ਮਤਲਬ ਕੀ ਇਹਨਾਂ ਨੂੰ ਪਤਾ ਵੀ ਸਾਡੇ ਸੀਆ ਹਨਗੇ ਉਹਨਾਂ ਨੇ ਕੁਝ ਕਹਿਣਾ ਨਹੀਂ ਮਾਰੇ ਸਾਡੇ ਸਮਾਜ ਅਗੇ ਬੇਨਤੀ ਕਰਦਾ ਮੈਂ ਜਿੰਨੇ ਵੀ ਮੈਂਬਰ ਬਣਾਏ ਨੇ 7 ਦੇ 7 ਮੈਂਬਰ ਪਾਏ 7ਾਂ ਨੂੰ ਲੈਣ ਦੇ ਵਿੱਚ ਬਿਠਾ ਕੇ ਦੇਖ ਲੋ ਜੇ ਕਿਸੇ ਨੂੰ ਵਾਰਕਮੀ ਮਹਾਰਾਜ ਦੇ ਮੁਕਤੀ ਮਾਰਾ ਦਾ ਪਾਠ ਹੁੰਦਾ ਹੋਵੇ ਤੇ ਅਸੀਂ ਇਹਨਾਂ ਨੂੰ ਮੈਂਬਰ ਮੰਨਾਂਗੇ ਜੇ ਨਹੀਂ ਹੁੰਦਾ ਤੇ ਇਹਨਾਂ ਨੂੰ ਇਹਨਾਂ ਨੂੰ ਬਰਖਾਸਤ ਕੀਤਾ ਜਾਵੇ ਇਹਨਾਂ ਦਾ ਸਦੀਫਾ ਲਿਆ ਜਾਵੇ ਠੀਕ ਇਹਨਾਂ ਕੁਝ ਕਹਿੰਦਾ ਹੈ ਜੈ ਵਾਲਮੀਕੀ ਹਾਰਾ ਜੀ ਜੈ ਵਾਲਮੀਕੀ ਜੀ ਜੈ ਵਾਲਮੀਕੀ ਮੇਰਾ ਨਾਮ ਸੁਖਮਤ ਕਾਲੀ ਮੀ ਆਦੀ ਵਾਲਮੀਕੀ ਐਮਬੈਟਕਰ ਮਹਾਪੰਚਾਇਤ ਸੰਗਠਨਾ ਮੁਖ ਸੰਚਾਲਕ ਹਾਂ ਸੋ ਅੱਜ ਜਿੰਨੇ ਵੀ ਸਾਡੇ ਸੰਤ ਸਮਾਜ ਵੱਲੋਂ ਆਦੇਸ਼ ਹੋਇਆ ਸੀ ਔਰ ਉਹਦੇ ਨਾਲ ਨਾਲ ਸਾਡੀਆਂ ਧਾਰਮਿਕ ਤੇ ਸਮਾਜੀ ਜਥੇਬੰਦੀਆਂ ਲੋ ਜਿਹੜਾ ਅੱਜ ਛੋਟਾ ਜਿਹਾ ਟੇਲਰ ਵਿਖਾਇਆ ਗਿਆ ਵਾ ਭੰਡਾਰੀ ਪੁਲ ਦੇ ਉੱਤੇ ਰੋਸ਼ ਕੀਤਾ ਗਿਆ ਵਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਜਸਬੀਰ ਆ ਜਿਨੇ ਪ੍ਰਮਾਤਮਾ ਵਾਲਮੀਕੀ ਮਹਾਰਾ ਦੇ ਵਾਲਮੀਕੀ ਪੀਰ ਅਦੀ ਬੇਅਦਬੀ ਕੀਤੀ ਲੋਗੋ ਲਗਾ ਕੇ ਔਰ ਜਿਹੜੇ ਲੋਗ ਉਹਨਾਂ ਦੇ ਨਾਲ ਆ ਉਹਨਾਂ ਤੇ ਦੋਸ਼ੀਆਂ ਤੇ ਕਾਰਵਾਈ ਦੀ ਮੰਗ ਕੀਤੀ ਆ ਆਪਾਂ ਔਰ ਪੂਰੇ ਤੌਰ ਤੇ ਉਹਨਾਂ ਨੂੰ ਜਿਹੜਾ ਵਾ ਉਹ ਸ਼ਾਇਦ ਬੋਰਚੋਂ ਕੱਢਿਆ ਜਾਵੇ ਤੇ ਸਾਰਾ ਸਮਾਜ ਅੱਜ ਇਕੱਠਾ ਆਇਆ ਵਾ 20 ਤਰੀਕ ਨੂੰ ਇਹਦੀ ਮੀਟਿੰਗ ਹੋਣ ਜਾ ਰਹੀ ਹੈ ਵੱਡੇ ਪੱਧਰ ਤੇ ਪੰਜਾਬ ਦੇ ਉੱਤੇ ਸਮਾਜ ਜੋ ਫੈਸਲਾ ਲਏਗਾ ਉਹ ਧਾਰਮਿਕ ਜਥੇਬੰਦੀਆਂ ਆਪਾ ਉਹਨੂੰ ਕਬੂਲ ਕਰਾਂਗੇ ਔਰ ਜੋ ਜਿਹੜਾ ਰੋਸ਼ ਹੈ ਜੋ ਵੀ ਸਾਧੂ ਸੰਤ ਕਹਿਣਗੇ ਉਹਨਾਂ ਦੇ ਨਾਲ ਅਸੀਂ ਲੜ ਕੇ ਇਸ ਲੜਾਈ ਨੂੰ ਲੜਾਂਗੇ ਜੀ ਜੈ ਵਾਲਮੀਕੀ ਜੀ ਮਹਾਰਾਜੀ ਜੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਭੰਡਾਰੀ ਪੁਲ ਤੇ ਸਾਰਾ ਸਾਡਾ ਸਮਾਜ ਇਕੱਠਾ ਆਇਆ ਕੁਝ ਦਿਨ ਪਹਿਲਾਂ ਜਿਹੜਾ ਜਸਬੀਰ ਸਿੰਘ ਸੰਧੂ ਐਮ ਐਲ ਏ ਇਹ ਬਡਾਲੀ ਹਲਕੇ ਤੋਂ ਜਿਨ੍ਹਾਂ ਨੂੰ ਸ਼੍ਰੇਨ ਬੋਰਡ ਦੇ ਵਿੱਚ ਮੈਂਬਰ ਨਿਯੁਕਤ ਕੀਤਾ ਗਿਆ ਹੈ ਔਰ ਜਿਨ੍ਹਾਂ ਨੂੰ ਉਥੋਂ ਦਾ ਗਿਆਨ ਨਾ ਹੋਣ ਕਾਰਨ ਪਾਰਟੀ ਦੀ ਨਾ ਸਮਝੀ ਕਾਰਨ ਇਹ ਜਿਹੜਾ ਲੋਗੋ ਵਾਲਮੀਕ ਮੰਦਿਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ ਗਲਤੀ ਕੀਤੀ ਇਹੋ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜਾਏ ਜਾਂ ਦੁਰਗਾਣਾ ਮੰਦਿਰ ਟੈਂਪਲ ਤੇ ਲੱਗ ਜਾਏ ਤੇ ਹਿੰਦੂ ਸਮਾਜ ਦਾ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਰਸ਼ ਕਰੇਗਾ ਇਥੇ ਹਿਸਾਬ ਲਗਾਇਆ ਜਾ ਸਕਦਾ ਕਿ ਦਲਤਾਂ ਦਾ ਤੀਰ ਤੋੜਨ ਕਰਕੇ ਜਿਹੜਾ ਵਾਲਮੀਕ ਤੀਰਥਨਾ ਯਾਰ ਬਰੀ ਇਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ ਆ ਹੁਣੇ ਹੁਣੇ ਜਿਹੜਾ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ 파ੜਨ ਦੀ ਕੋਸ਼ਿਸ਼ ਕੀਤੀ ਉਥੇ ਸਰਕਾਰ ਦੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ ਸਾਰਿਆਂ ਨੇ ਉਹਨਾਂ ਦੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਇਥੋਂ ਸਾਫਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤਿਆ ਇੱਕ ਦਲਤਾਨਾ ਤੀਸ ਜ਼ੋਰਨ ਕਰਕੇ ਕਿ ਕਦੇ ਵੀ ਵਾਲਮੀਕ ਤੀਰ ਦਾ ਜਿਹੜਾ ਸੰਤ ਸਮਾਜ ਆ ਵਾਲਮੀਕੀ ਸਮਾਜਿਆ ਨੂੰ ਬਰਦਾਸ਼ਤ ਨਹੀਂ ਕਰੂਗਾ ਇਹਨਾਂ ਕਹਿੰਦਾ ਆ ਜਾਵੋ ਨੇ ਕਿ ਹਰ ਵਾਰ ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ ਅਗਰ ਆ ਪ੍ਰੋਸੈਸ ਜਿਹੜਾ ਹੈ ਜੀ ਮੰਗਲਵ ਟਾਈਮ ਦਿੱਤਾ ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਨੇ ਵਾਲਮੀਕੀ ਤੀਸ ਦੇ ਮਹਾਪੁਰਖ ਹੈਗੇ ਆ ਮੇਨ ਗੱਦੀਆਂ ਦੇ ਸਾਰੇ ਮੀਟਿੰਗ ਕੱਲ ਨੂੰ ਮੀਟਿੰਗ ਹੋਏਗੀ ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਲਜਾਏਗਾ ਉਹਦੇ ਵਿੱਚ ਭੰਡਾਰੀਪੁਰ ਜਾਮ ਵੀ ਕੀਤਾ ਜਾਊਗਾ ਔਰ ਮਰਨਵਰਤੀ ਗਿਆ ਲੋੜ ਪਈ ਤੇ ਮਰਨਵਰਤਾ ਕੋ ਵੀ ਬਿਠਾ ਜਾਊਗਾ ਜੈ ਵਾਲਮੀਕੀ ਹਾਰ ਔਰ ਵਾਲਮੀਕੀ ਹਾਂਜੀ ਜੈ ਵਾਲਮੀਕੀ ਜੀ ਮੇਰਾ ਨਾਮ ਕਰਨ ਗੇਲਾ ਹੈ ਮਛੀਪਸਾਣਾ ਸੂਰਿਆਵੰਚੀ ਤੋਂ ਅਤੇ ਵਾਲਮੀਕੀ ਤੁਨਾ ਸਾਹਿਬ ਟਰਸਟ ਤੋਂ ਯੂਥ ਦਾ ਪ੍ਰਧਾਨ ਅੰਬਰੀ ਸਰ ਤੋਂ ਅਜੀ ਕੀ ਕਹਿੰਦਾ ਹੈ ਤੁਹਾਡੇ ਕੋਲ ਧਰਨਾ ਲਾਇਆ ਯਾਰ ਇਹ ਬੰਦਾਰੀ ਬੋਲੇ ਜਿਹੜੀ ਸੁਖਦੇਵ ਸਿੰਘ ਜੀ ਬੋਲ ਰਹੇ ਐਮੈਲ ਬੇਦਬੀ ਕੀਤੀ ਕਿੱਥਾਂ ਦੇ ਮੈਂ ਪਹਿਲਾਂ ਤਾਂ ਕਹਿੰਦਾ ਧਰਨਾ ਨਹੀਂ ਹੈਗਾ ਇਹ ਹੈਗਾ ਸੀ ਜਿੰਨੇ ਵੀ ਸਾਡੇ ਮੋਢਵਾਰ ਬੰਦੇ ਸੀ ਜ਼ਿੰਮੇਵਾਰ ਵਿਅਕਤੀ ਸੀ ਉਹਨਾਂ ਦੇ ਇੱਕ ਵਿੱਚ ਆਪਣਾ ਬੈਠ ਕੇ ਜਿਹੜੀ ਸਾਡੀ ਮੀਟਿੰਗ ਕੀਤੀ ਜਾਣੀ ਸੀ ਉਸ ਬੰਦੇ ਵਿੱਚ ਆਪਾਂ ਮੀਟਿੰਗ ਕੀਤੀ ਹੈ ਔਰ ਜੋ ਕਿ ਤੁਹਾਨੂੰ ਪਤਾ ਹੀ ਹੈ ਜੋ ਜਸਬੀਰ ਸਿੰਘ ਸੰਧੂ ਜੀ ਨੇ ਜੋ ਪਵਨ ਵਾਲਮੀਕੀ ਦੀ ਤਿਰਤ ਦੇ ਉੱਤੇ ਜੋ ਬੇਦਬੀ ਕੀਤੀ ਹੈ ਕਿਉਂਕਿ ਪਵਨ ਵਾਲਮੀਕੀ ਸਰੂਪ ਦਾ ਜੋ ਮੰਦਰ ਹੈ ਮੰਦਰ ਦੀ ਜੋ ਸਰੂਪ ਹੈਗਾ ਸੀ ਉਰਤੇ ਜੋ ਇਹਨਾਂ ਨੇ ਲਗਾਈ ਆ ਝਾੜੂ ਦੀ ਉਹਨਾਂ ਜੋ ਵਾਲਮੀਕੀ ਸਮਾਜ ਦੇ ਹਿਰਦੇ ਆ ਉਰੁੰਦੇ ਗਏ ਆ ਸਾਡੀਆਂ ਭਾਵਨਾ ਆਹੀ ਤੀਆਂ ਵਾ ਵਾਲਮੀਕ ਸਮਾਜ ਨੂੰ ਇਸ ਇਸ ਘਟਨਾ ਦੇ ਨਾਲ ਆਪਣੇ ਆਪ ਨੂੰ ਅਸੀਂ ਮਰੇ ਸਮਝਣਨੇ ਆ ਜੀ ਕਿਕਾਂ ਦੇਖੀ ਅੱਜ ਇੱਕ ਐਮਐਲਏ ਤੁਹਾਡੇ ਤੁਹਾਡੇ ਸਮਾਜ ਦੇ ਪਰੋ ਐਮਐਲਏ ਜਿਸ ਦੀ ਬੋਰ ਪਾੜਿਆ ਗਿਆ ਉਸੇ ਟਾਈਮ ਉਹ ਨੌਜਵਾਨ ਨੂੰ ਪੁਲਿਸ ਨੇ ਰਸਮੀ ਵਿੱਚ ਵਿੱਚ ਲੈ ਦਿੱਤਾ ਤਾਂ ਕਿਦਾਂ ਦੇਖੋ ਜੀ ਸਮਾਜ ਦੀਆਂ ਜਿਹੜੀਆਂ ਧਾਰਮਿਕ ਭਾਵਨਾ ਆਹੀ ਤੀਆਂ ਮਰੇ ਸਮਝਣਨੇ ਆ ਇੰਨਾ ਲਾਦੇ ਬੋਰਡ ਪਾਟਾ ਬੋਰਡ ਪਾਟਾ ਪਰ ਜਿਹੜਾ ਸਮਾਜ ਦੀਆਂ ਧਾਰਮਿਕ ਭਾਵਨਾ ਉਹ ਆਹੀ ਤੀਆਂ ਉਹ ਨਹੀਂ ਅੱਜ ਸਾਡੇ ਮੁੰਡੇ ਨੇ ਮਾੜਾ ਜਿਹਾ ਬੋਰਡ 파ੜਤਾ ਪ੍ਰਸ਼ਾਸਨ ਨੂੰ ਚੋਕੇ ਅੰਦਰ ਕਰਨ ਨੂੰ ਫਿਰਦੇ ਸੀ ਚਲੋ ਸਮਾਜ ਦੇ ਮੋਹਦਵਰ ਜੀਆ ਨੇ ਲੜ ਕੇ ਝਗੜ ਕੇ ਮੁੰਡਾ ਬਾਹਰ ਲੈ ਲਿਆ ਤੇ ਕੀ ਗੱਲ ਚਾਰ ਦਿਨ ਹੋ ਗਏ ਆ ਇਹਨਾਂ ਨੂੰ ਇੱਕ ਐਫ ਆਈ ਆਰ ਦਰਜ ਨਹੀਂ ਕੀਤੀ ਜਾਂਦੀ ਸਾਡਾ ਬੰਦਾ ਬੋਰਡ 파ੜੇ ਉਸੇ ਟਾਈਮ ਪੁਲਿਸ ਚੋਕ ਲੈਂਦੀ ਆ ਤੇ ਪਰ ਜਿਹੜੇ ਸਾਡੇ ਧਾਰਮਿਕ ਭਾਵਨਾ ਜਿਹੜੀਆਂ ਆਹੀ ਤੀਆਂ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀ ਗੱਲ ਉਹ ਐਮ ਐਲ ਏ ਸਰਕਾਰ ਦੀ ਪਾਵਰ ਦੇ ਵਿੱਚ ਆ ਗਏ ਨੇ ਤਦਵਾ ਇਹ ਸਰਕਾਰ ਦੀ ਮੰਚਾ ਤੇ ਸਾਨੂੰ ਸ਼ੱਕ ਹੈਗਾ ਔਰ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹਨੇ ਆ ਕਿ ਜਿਹੜਾ ਤੁਸੀਂ ਇੱਕ ਬਿੱਲ ਲਿਆਂਦਾ ਵਾ ਬੇਅਦਬੀ ਦੇ ਖਿਲਾਫ ਕੀ ਗੱਲ ਤੁਹਾਡੇ ਐਮਐਲਏ ਤੇ ਨਹੀਂ ਲਾਗੂ ਹੁੰਦਾ ਜਿਹੜੇ ਤੁਸੀਂ ਸ਼ਾਈਨ ਬੋਰਡ ਦੇ ਵਿੱਚ ਮੈਂਬਰ ਲਾਤੇ ਕਿ ਉਹਨਾਂ ਦੇ ਉੱਤੇ ਲਾਗੂ ਨਹੀਂ ਹੁੰਦਾ ਇਹ ਵਾਲਮੀਕ ਸਮਾਜ ਦੇ ਨਾਲ ਸੋਚੀ ਸਮਝੀਆਂ ਸਾਜ਼ਿਸ਼ਾਂ ਹੋ ਰਹੀਆਂ ਔਰ ਵਾਲਮੀਕ ਸਮਾਜ ਨੂੰ ਦਬਾਉਣ ਦੀ ਇਹ ਸਾਜ਼ਿਸ਼ ਚੱਲਦੀ ਪਈ ਆ ਅਗਲਾ ਸਟੈਪ ਕੀ ਹੈ ਅਗਲਾ ਸਟੈਪ ਇਹ ਹੈ ਕਿ ਜਿੱਦਾਂ ਤੁਹਾਨੂੰ ਸਾਡੇ ਸੀਨੀਅਰ ਲੀਡਰਾਂ ਨੇ ਦੱਸਤਾ ਵਾ ਕਿ ਮੰਗਲਵਾਰ ਵਾਲੇ ਦਿਨ ਦਰਨਾ ਪ੍ਰਦਰਸ਼ਨ ਕੀਤਾ ਕਰਾਂਗੇ ਅੰਬਰਸਰ ਬੰਦ ਹੋਏਗਾ ਔਰ ਕਾਰਪੋਰੇਸ਼ਨ ਦੇ ਸਾਰੇ ਨੈਕਮਿਆਂ ਦੇ ਵਿੱਚ ਹੜਤਾਲ ਕੀਤੀ ਜਾਗੀ ਉਹ ਵੀ ਸਾਡਾ ਸੰਜੋਗ ਕਰਨਗੇ ਹਾਂਜੀ ਜਰਾ ਤੱਕ ਹੀ ਆ ਆਪਾਂ ਜੇ ਪ੍ਰੋਟੈਸਟ ਕਰਦੇ ਪਏ ਆਪਾਂ ਦੇਖੋ ਧਰਮਾਂ ਵੀ ਨਹੀਂ ਦਿੱਤਾ ਆਪਣੀ ਬਹਿ ਕੇ ਰਾਏ ਮਰਸ਼ਿਵਰਾ ਕਰਦੇ ਪਏ ਆ ਸਾਡੇ ਬੰਦੇ ਫੜੀ ਜਾਂਦੇ ਆ ਅਗਰਾ ਨਾਮ ਅਗਲਾ ਮਸਲਾ ਲਾਇਆ ਤੇ ਨਾ ਪੁਰਚਾ ਦਰਜ ਕੀਤਾ ਜਾਂ ਐਮਐਲਏ ਵੀ ਤੁਹਾਡੇ ਕੋਲ ਸਰ ਬਾਬਾ ਸਾਹਮ ਅੰਬੇਦਕਰ ਦੀ ਕੌਮ ਆ ਅੰਬੇਦਕਰ ਸਾਹਿਬ ਦੇ ਬੱਚੇ ਆ ਜੇ ਸਾਡੇ ਨੇ ਪਿਓ ਨੇ ਕਾਨੂੰਨ ਲਿਖਣਾ ਲਿਖਿਆ ਨਾ ਤੇ ਸਾਨੂੰ ਉਹ ਵਰਤਨਾ ਵੀ ਜਾਂਦਾ ਵਾ ਤੇ ਵਾਲਮੀਕ ਕੌਮ ਉਹ ਕੌਮ ਹੈਗੀ ਆ ਪਰਚਾ ਦਰਜ ਕਰਾ ਕੇ ਰੱਖੇਗੀ ਤੁਹਾਨੂੰ ਜਾਜਾ ਪਰਚਾ ਦਰਜ ਕਰਾਣਾ ਕਿੱਦਾਂ ਵਾ ਜਿਆ ਵਾਲਮੀਕੀ ਜਿਆ ਵੀ ਭਾਜੀ ਕੀ ਕਾਰਨ ਹੋਇਆ ਜਿਹੜਾ 500 ਤੁਹਾਨੂੰ ਜਿਆ ਵਾਲਮੀਕੀ ਜੀ ਹਰ ਹਰ ਵਾਲਮੀਕੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਦਾ ਤੁਲਾ ਸਾਹਿਬ ਪ੍ਰੈਸ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਆਈਂ ਵੇਖੋ ਜੀ ਜੇਰ ਤੁਹਾਨੂੰ ਸਾਰਿਆਂ ਨੂੰ ਪਤਾ ਬੜੀ ਮੰਦ ਭਾਗੀ ਜਿਹੜੀ ਜਿਹੜਾ ਇਹਨੇ ਕੰਮ ਕੀਤਾ ਹੈ ਡਾਕਟਰ ਜਸਪੀਰ ਸੰਧੂ ਨੇ ਹੈ ਡਾਕਟਰ ਜੱਲੀ ਡਾਕਟਰ ਆ ਇਹਨੇ ਜਿਹੜਾ ਇਹ ਕਹੋ ਜੀ ਮੰਦ ਭਾਗੀ ਹਰਕਤ ਜਿਹੜੀ ਕੀਤੀ ਆ ਸਾਡੇ ਇਹਨੂੰ ਸ਼ਾਈਨ ਬੋਰਡ ਜਿਹੜਾ ਮੈਂਬਰ ਲਿਤਾ ਹੀ ਇਹਨੂੰ ਜਿਹੜਾ ਵਾ ਆਪਣਾ ਅਗੀ ਕਹਿੰਦੇ ਉਹਨੂੰ ਸ਼੍ਰਾਇਨ ਬੋਰਡ ਤੇ ਇਹਨੂੰ ਮੈਂਬਰ ਲਿਖਾ ਹੀਗਾ ਉੱਥੇ ਤੇ ਇੰਨੇ ਉੱਥੇ ਨਿਕਮਸਤ ਘੁੰਮ ਜਾਣਾ ਹੀ ਇਹਨੇ ਜਿਹੜੇ ਹੋਰਡਿੰਗ ਚ ਪਾਈ ਜਿੱਤੇ ਸਾਡੇ ਵਾਲਮੀਕੀ ਤੀਰਥ ਦੇ ਉੱਤੇ ਆਪਣੇ ਝਾਰੂ ਵਾਲਾ ਲੋਗੋ ਲਾਇਆ ਹੈਗਾ ਝਾਰੂ ਵਾਲਾ ਲੋਗੋ ਲਾਇਆ ਹੈ ਠੀਕ ਹੈ ਸਾਡੇ ਸਾਰੇ ਦਲਿਤ ਭਾਈਚਾਰੇ ਨੂੰ ਵਾਲਮੀਕੀ ਭਾਈਚਾਰੇ ਨੂੰ ਐਸੀ ਭਾਈਚਾਰੇ ਨੂੰ ਜਿਹੜਾ ਵਾ ਬੜਾ ਵੱਡਾ ਜਿਹੜਾ ਵਾ ਰੋਸ ਉਹਨਾਂ ਦੇ ਦਿਲ ਨੂੰ ਠੇਸ ਪਹੁੰਚੀ ਆ ਰੋਸ ਬੜਾ ਵੱਡਾ ਹੀ ਅੱਜ ਇੱਥੇ ਪੜਾੜੀ ਪੁੱਲ ਤੇ ਕਰ ਰਹੇ ਆ ਠੀਕ ਆ ਵੇਖੋ ਹੁਣ ਮੈਨੂੰ ਮੈਨੂੰ ਕੌਮ ਦੇ ਕਰਕੇ ਗੁੱਸਾ ਆ ਮੈਂ ਪਾੜਿਆ ਉਸੇ ਵੇਲੇ ਮੈਨੂੰ ਰੈਸਟ ਕੀਤਾ ਗਿਆ ਉਸੇ ਵੇਲੇ ਮੈਨੂੰ ਉਸੇ ਵੇਲੇ ਮੈਨੂੰ ਰੈਸਟ ਕੀਤਾ ਗਿਆ ਠੀਕ ਆ ਉਸ ਤੋਂ ਬਾਅਦ ਰੈਸਟ ਕਰਕੇ ਸਾਡੀ ਜਿਹੜੀ ਡੈਮੋਕ੍ਰੇਸੀ ਦੇ ਜੋ ਰਾਈਟ ਹੈ ਸਾਡੇ ਵਾਲਮੀਕੀ ਭਾਈਚਾਰੇ ਨੇ ਮੈਨੂੰ ਉਸੇ ਵੇਲੇ ਜਿਹੜਾ ਵਕ ਦਵਾਇਆ ਵਾ ਵੇਖੋ ਉਹਦੇ ਤੇ ਕੋਈ ਕਾਰਵਾਈ ਨਹੀਂ ਕਿਉਂਕਿ ਨਹੀਂ ਸਰਕਾਰ ਆ ਆਪੇ ਕਾਨੂੰਨ ਪਾਸ ਕੀਤਾ ਵਾ ਠੀਕ ਆ ਆਪ ਇਹਨਾਂ ਨੇ ਬੇਦਬੀ ਦਾ ਕਾਨੂੰਨ ਪਾਸ ਕੀਤਾ ਵਾ ਸਾਰਿਆਂ ਲਈ ਜਿਹੜਾ ਵਾ ਕਾਨੂੰਨ ਇੱਕ ਆ ਤੋਂ ਬਾਅਦ ਹੋਲਡਿੰਗ ਬੋਰਡ ਕਈ ਹਿੱਸਿਆਂ ਤੋਂ ਉਡਾਈ ਵੀ ਗਏ ਉਡਾਈ ਜਾਂਦੇ ਇਹ ਗਲਤੀ ਕੀਤੀ ਤੇ ਉਹਨੇ ਉਹਨਾਂ ਨੇ ਚੁਕਣੇ ਸੀਗੇ ਹੁਣ ਗੱਲਬਾਤ ਹੋਈ ਕੀ ਕਰਨ ਗੱਲਬਾਤ ਵਿੱਚ ਕੁਝ ਨਹੀਂ ਉੱਤੇ ਕੋਈ ਕਾਰਵਾਈ ਨਹੀਂ ਆ ਤੇ ਮੇਰੇ ਤੇ ਉਸੇ ਵੇਲੇ ਕਾਰਵਾਈ ਮਨੋਸੇ ਵੇਲੇ ਫੜ ਲਿਆ ਗਿਆ ਮੰਗੇ ਹੀ ਕਰਦੇ ਆ ਮੇਰੇ ਤੇ ਹੀ ਕਾਰਵਾਈ ਕਰ ਦਿਓ ਮੈਨੂੰ ਨਹੀਂ ਕੋਈ ਪਰਵਾਹ ਪਰ ਜੇਰਾ ਇੱਥੇ ਕਾਰਵਾਈ ਵੀ ਕੀਤੀ ਜਾਵੇ ਜੈ ਬਾਲਮੀਕੀ ਹਰਰਵਾਲਮੀ ਜੀ ਸਰ ਜਿਹੜਾ ਤਾਂ ਮੰਨ ਗਿਆ ਸੀ ਸਾਡਾ ਤੁਹਾਡੇ ਵੱਲੋਂ ਸੈਸ਼ਨ ਤੋਂ ਬਾਅਦ ਚ ਪਿਆ ਗਿਆ ਕੀ ਕਿੰਦੇ ਇਸ ਤਰ੍ਹਾਂ ਜੀ ਜੋ ਬਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟਿੰਗ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ ਉਹਦੇ ਸਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ ਇਹਦੇ ਉੱਤੇ ਵਾਟਾ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ ਉਹ 2-4 ਦਿਨਾਂ ਆਨਲਾਈਨ ਦਿਨਾਂ ਵਿੱਚ ਜਲਦੀ ਕਰਵਾਇਆ ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਵਾਵਾ ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਸਮਾਂ ਹੈ ਸਰਜੀ ਪੋਸ਼ਾ ਦੀ ਪਾਰੀ ਜੀ ਪੋਸਟਰ ਜਿਹੜੇ ਜੀ ਉਹ ਐਕਚੁਅਲੀ ਜਿਹੜੇ ਕੋਈ ਇਤਰਾਸ ਸੀ ਨਾ ਜੀ ਜਿਹੜੇ ਪੋਸਟਰਾਂ ਦੇ ਉਹ ਆ ਰਹੇ ਦੀ ਜਿਹੜੇ ਆ ਜੀ ਉਹ ਲਵਾਤੇ ਸੀ ਹਾਂ ਜੀ ਜਿਹੜੇ ਇਹ ਆਈ ਵਾਂ ਦੇ ਗੱਲਾਂ ਹੁੰਦੀਆਂ ਜਿਹੜੀਆਂ ਜਿਵੇਂ ਚੰਕ ਜਿਹੜੀਆਂ ਜਿਹੜੀਆਂ ਹੋ ਜਾਂਦੀਆਂ ਨੇ ਇਹ ਲੋ ਜਨਾਬਾ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤੇ ਨਾ ਉਹ ਸਿਰਫ ਅਨ ਕਲੈਰਿਕਲ ਮਿਸਟੈਕ ਹੋ ਜਾਂਦੀ ਉਹਦੇ ਤੇ ਆਪਾਂ ਬੈ ਕੇ ਵਿਚਾਰ ਕਰਦੇ ਰਹ ਹੱਲ ਕੱਢਦੇ ਜਾਈਏ ਠੀਕ ਹੈ ਜੀ